ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਬੰਨੋ ਭਾਗ ਦੂਜਾ, ਜਿਸ ਨੂੰ ਲਿਖਿਆ ਹੈ ਸਿਮਰਨਜੀਤ ਕੌਰ ਜੀ ਨੇ। ਉਮੀਦ ਹੈ ਤੁਹਾਨੂੰ ਪਹਿਲਾ ਭਾਗ ਪਸੰਦ ਆਇਆ ਹੋਵੇਗਾ ਅਤੇ ਇਹ ਭਾਗ ਵੀ ਜ਼ਰੂਰ ਪਸੰਦ ਆਵੇਗਾ। ਉਧਰ ਸਰੋਜ ਬਹੁਤ ਉਦਾਸ ਸੀ ਕਿਉਂਕਿ ਉਸ ਨੂੰ ਕੋਈ ਵੀ ਚੀਜ਼ ਨਾ ਮਿਲਦੀ, ਜਿਵੇਂ ਟਾਈ, ਕੱਪੜੇ, ਬੂਟ ਆਦਿ। ਅੰਕਿਤਾ ਵੀ ਸਰੋਜ ਨੂੰ ਘੱਟ ਤੋਂ ਘੱਟ ਫੋਨ ਲਾਉਂਦੀ ਕਿਉਂਕਿ ਅੰਕਿਤਾ ਦਾ ਅਫੇਅਰ ਕਿਸੇ ਹੋਰ ਮੁੰਡੇ ਨਾਲ ਚੱਲ ਰਿਹਾ ਸੀ। ਇੱਕ ਸਾਲ ਬੀਤ ਗਿਆ, ਪਰ ਬੰਨੋ ਵਾਪਸ ਨਾ ਆਈ। ਸਰੋਜ ਨੇ ਸਵੇਰੇ ਬੰਨੋ ਨੂੰ ਫੋਨ ਲਗਾਇਆ, ਪਰ ਉਸਨੇ ਕੋਈ ਜਵਾਬ ਨਾ ਦਿੱਤਾ। ਬੰਨੋ ਹੁਣ ਸਾਰਾ ਦਿਨ ਵਿਅਸਤ ਰਹਿੰਦੀ। ਸਰੋਜ ਬਹੁਤ ਗੁੰਮਸੁੰਮ ਰਹਿਣ ਲੱਗਾ ਸੀ। ਸ਼ਾਇਦ ਉਹ ਸਮਝ ਗਿਆ ਸੀ ਕਿ ਉਹ ਬੰਨੋ ਨੂੰ ਪਿਆਰ ਕਰਦਾ ਸੀ। ਪਰ ਕਈ ਸਾਲ ਬੀਤ ਗਏ, ਕਰੀਬ ਚਾਰ ਪੰਜ ਸਾਲ। ਬੰਨੋ ਦਾ ਕੋਈ ਅਤਾ ਪਤਾ ਨਹੀਂ ਸੀ ਕਿਉਂਕਿ ਬੰਨੋ ਜਿਸ ਕਾਲਜ ਵਿੱਚ ਪੜ੍ਹਦੀ ਸੀ, ਉਸ ਕਾਲਜ ਵਿੱਚ ਕਿਸੇ ਨੂੰ ਵੀ ਫੋਨ ਕਰਨ ਦੀ ਇਜਾਜ਼ਤ ਨਹੀਂ ਸੀ। ਇੱਕ ਦਿਨ ਕਾਲਜ ਤੋਂ ਖਬਰ ਆਈ ਕਿ ਬੰਨੋ ਨੇ ਆਪਣੀ ਪੜ੍ਹਾਈ ਪੂਰੀ ਕਰ ਲਈ ਹੈ ਤੇ ਉਹ ਵਾਪਸ ਆਪਣੇ ਘਰ ਆ ਰਹੀ ਹੈ। ਅੰਕਿਤਾ ਨੂੰ ਵੀ ਪਤਾ ਸੀ ਕਿ ਬੰਨੋ ਵਾਪਸ ਆ ਰਹੀ ਹੈ। ਉਹ ਸਰੋਜ ਦੇ ਆਲੇ ਦੁਆਲੇ ਰਹਿਣ ਲੱਗੀ। ਕਈ ਵਾਰ ਛਿੰਦੋ ਨੇ ਵੀ ਇਸ ਦਾ ਵਿਰੋਧ ਕੀਤਾ ਤੇ ਕਿਹਾ ਕਿ ਉਹ ਸਰੋਜ ਨੂੰ ਛੱਡ ਦੇਵੇ, ਪਰ ਅੰਕਿਤਾ ਨੇ ਸਭ ਕੁਝ ਅਣਸੁਣਿਆ ਵਾਂਗ ਕਰਤਾ। ਕੁਝ ਦਿਨਾਂ ਬਾਅਦ ਬੰਨੋ ਘਰ ਆ ਗਈ। ਸਾਰੇ ਉਸ ਨੂੰ ਦੇਖ ਕੇ ਹੱਕੇ-ਬੱਕੇ ਰਹਿ ਗਏ। ਬੰਨੋ ਬਿਲਕੁਲ ਬਦਲ ਗਈ ਸੀ। ਉਸ ਦੇ ਕਾਲੇ ਤੇ ਲੰਬੇ ਵਾਲ ਲੱਕ ਨੂੰ ਛੂਹ ਰਹੇ ਸੀ। ਉਸ ਦਾ ਚਿਹਰਾ ਪਹਿਲਾਂ ਨਾਲੋਂ ਜ਼ਿਆਦਾ ਨਿਖਰਿਆ ਹੋਇਆ ਸੀ। ਸਰੋਜ ਉਸ ਨੂੰ ਦੇਖ ਕੇ ਹੈਰਾਨ ਹੋ ਗਿਆ। ਇੰਨੀ ਸੋਹਣੀ ਲੱਗ ਰਹੀ ਸੀ ਬੰਨੋ ਕਿ ਸਰੋਜ ਨੇ ਉਸ ਨੂੰ ਆਪਣੇ ਸੀਨੇ ਨਾਲ ਲਗਾ ਲਿਆ। ਛਿੰਦੋ ਵੀ ਬੰਨੋ ਦੇ ਬਦਲਾਵ ਤੋਂ ਬਹੁਤ ਖੁਸ਼ ਸੀ। ਸਰੋਜ ਤੇ ਬੰਨੋ ਚਾਰ ਸਾਲ ਬਾਅਦ ਮਿਲੇ ਸੀ, ਪਰ ਹੁਣ ਸਭ ਕੁਝ ਬਦਲ ਗਿਆ ਸੀ। ਦਰਅਸਲ ਬੰਨੋ ਦੇ ਜਾਣ ਤੋਂ ਬਾਅਦ ਸਰੋਜ ਤੇ ਅੰਕਿਤਾ ਨੇ ਕੋਰਟ ਮੈਰਿਜ ਕਰ ਲਈ ਸੀ। ਇਸ ਬਾਰੇ ਬੰਨੋ ਨੂੰ ਅਜੇ ਵੀ ਕਿਸੇ ਨੇ ਦੱਸਿਆ ਨਹੀਂ ਸੀ। ਕੁਝ ਸਮੇਂ ਬਾਅਦ ਅੰਕਿਤਾ ਵੀ ਬੰਨੋ ਦੇ ਕਮਰੇ ਵਿੱਚ ਗਈ। ਬੰਨੋ ਨੇ ਜਦ ਅੰਕਿਤਾ ਨੂੰ ਵਿਆਹੀ ਔਰਤ ਦੀ ਤਰ੍ਹਾਂ ਸਜਿਆ ਸਵਰਿਆ ਦੇਖਿਆ ਤਾਂ ਹੈਰਾਨ ਰਹਿ ਗਈ। ਇਸ ਤੋਂ ਪਹਿਲਾਂ ਕਿ ਬੰਨੋ ਕੁਝ ਪੁੱਛਦੀ, ਅੰਕਿਤਾ ਨੇ ਕਿਹਾ, ਮੇਰਾ ਤੇ ਸਰੋਜ ਦਾ ਵਿਆਹ ਹੋ ਗਿਆ ਹੈ। ਮੈਂ ਮੰਨਦੀ ਹਾਂ ਕਿ ਤੂੰ ਕਾਫੀ ਸਮੇਂ ਬਾਅਦ ਆਈ ਹੈ, ਪਰ ਇੱਕ ਸਲਾਹ ਦੇਣੀ ਚਾਹੁੰਦੀ ਹਾਂ, ਪਲੀਜ਼ ਮੇਰੇ ਪਤੀ ਤੋਂ ਦੂਰ ਰਹੀਂ। ਪਰ ਸਰੋਜ ਮੇਰਾ ਪਤੀ ਹੈ, ਇਹ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਦੀਦੀ ਜੀ। ਓਹ ਪਲੀਜ਼।
ਬੰਨੋ, ਰਹਿਣ ਦੇ। ਵੈਸੇ ਵੀ ਤੁਹਾਡਾ ਕਿਹੜਾ ਵਿਆਹ ਦਾ ਰਿਸ਼ਤਾ ਸੀ? ਸਰੋਜ ਨੇ ਵਿਆਹ ਸਿਰਫ ਮਜਬੂਰੀ ਵਿੱਚ ਕੀਤਾ ਸੀ। ਸਰੋਜ ਸਿਰਫ ਮੇਰੇ ਨਾਲ ਪਿਆਰ ਕਰਦਾ ਹੈ। ਬੰਨੋ ਬਿਲਕੁਲ ਟੁੱਟ ਚੁੱਕੀ ਸੀ। ਉਹ ਉੱਚੀ-ਉੱਚੀ ਰੋਣ ਲੱਗ ਪਈ। ਉਸਨੇ ਆਪਣੇ ਕਮਰੇ ਦਾ ਦਰਵਾਜ਼ਾ ਬੰਦ ਕਰ ਲਿਆ। ਉਹ ਸਿਰਫ ਰੋਈ ਜਾ ਰਹੀ ਸੀ। ਸਰੋਜ ਬੰਨੋ ਨੂੰ ਮਿਲਣ ਕਮਰੇ ਵਿੱਚ ਆਇਆ ਤਾਂ ਦੇਖਿਆ ਤਾਂ ਕਮਰਾ ਤਾਂ ਅੰਦਰੋਂ ਬੰਦ ਸੀ। ਸਰੋਜ ਨੇ ਬੰਨੋ ਦੀ ਰੋਣ ਦੀ ਆਵਾਜ਼ ਸੁਣੀ। ਸਰੋਜ ਘਬਰਾ ਗਿਆ। ਉਸਨੇ ਦਰਵਾਜ਼ਾ ਖੋਲ੍ਹਣ ਲਈ ਕਿਹਾ, ਪਰ ਬੰਨੋ ਨੇ ਦਰਵਾਜ਼ਾ ਨਾ ਖੋਲ੍ਹਿਆ। ਸਰੋਜ ਨੇ ਆਪਣੀ ਮਾਂ ਛਿੰਦੋ ਨੂੰ ਆਵਾਜ਼ ਲਗਾਈ। ਛਿੰਦੋ ਭੱਜੀ-ਭੱਜੀ ਆਈ। ਉਸਨੇ ਦੇਖਿਆ ਕਿ ਬੰਨੋ ਅੰਦਰ ਬੰਦ ਸੀ ਤੇ ਉੱਚੀ-ਉੱਚੀ ਰੋਈ ਜਾ ਰਹੀ ਸੀ। ਛਿੰਦੋ ਨੇ ਕਿਹਾ, "ਮੇਰੀਏ ਧੀਏ, ਕੀ ਹੋ ਗਿਆ? ਆਪਣੀ ਮੰਮੀ ਨੂੰ ਨਹੀਂ ਦੱਸੇਂਗੀ? ਕਿਸੇ ਨੇ ਕੁਝ ਕਿਹਾ ਕਿ ਤੈਨੂੰ?" ਅੰਦਰੋਂ ਕੋਈ ਆਵਾਜ਼ ਨਾ ਆ ਰਹੀ। ਅਖੀਰ 'ਚ ਸਾਰਿਆਂ ਨੇ ਦਰਵਾਜ਼ੇ ਨੂੰ ਧੱਕਾ ਲਾਉਣਾ ਸ਼ੁਰੂ ਕਰ ਦਿੱਤਾ, ਪਰ ਸਾਰੇ ਨਾਕਾਮ ਰਹੇ। ਸਾਰੀ ਰਾਤ ਜਾਗ ਕੇ ਲੰਘਾਈ। ਸਾਰੇ ਬੰਨੋ ਨੂੰ ਲੈ ਕੇ ਪਰੇਸ਼ਾਨ ਸਨ। ਅਗਲੀ ਸਵੇਰ ਬੰਨੋ ਕਮਰੇ ਵਿੱਚੋਂ ਬਾਹਰ ਨਿਕਲੀ। ਬੰਨੋ ਦੇ ਹੱਥ ਵਿੱਚ ਇੱਕ ਬੈਗ ਤੇ ਦੋ ਸੂਟਕੇਸ ਸਨ। ਸਾਰਿਆਂ ਨੇ ਬੰਨੋ ਨੂੰ ਪੁੱਛਿਆ, "ਬੰਨੋ, ਇਹ ਕੀ ਗੱਲ ਹੋ ਗਈ ਹੈ?" ਪਰ ਬੰਨੋ ਕੁਝ ਨਾ ਬੋਲੀ। ਉਹ ਚੁੱਪ ਕਰਕੇ ਜਾਣ ਲੱਗੀ, ਪਰ ਇਸ ਵਾਰ ਛਿੰਦੋ ਨੇ ਬੰਨੋ ਨੂੰ ਰੋਕਿਆ, "ਮੈਨੂੰ ਤਾਂ ਤੂੰ ਸੱਸ ਤੋਂ ਵੱਧ ਕੇ ਆਪਣੀ ਮਾਂ ਸਮਝਦੀ ਸੀ। ਆਪਣੀ ਮਾਂ ਨੂੰ ਨਹੀਂ ਦੱਸੇਂਗੀ ਕੀ ਗੱਲ ਹੈ?" ਬੰਨੋ, ਤੈਨੂੰ ਮੇਰੀ ਸਹੁੰ ਹੈ, ਦੱਸ ਆਪਣੀ ਮੰਮੀ ਨੂੰ ਕੀ ਹੋਇਆ? ਮੰਮੀ ਜੀ, ਭੁੱਬਾਂ ਮਾਰ ਕੇ ਬੰਨੋ ਰੋਣ ਲੱਗ ਪਈ। ਮੰਮੀ, ਤੁਸੀਂ ਸਾਰਿਆਂ ਨੇ ਮੈਨੂੰ ਧੋਖਾ ਦਿੱਤਾ। ਸਰੋਜ ਨੇ ਮੇਰੇ ਨਾਲ ਵਿਆਹ ਕੀਤਾ ਸੀ, ਫਿਰ ਉਹ ਮੈਨੂੰ ਛੱਡ ਕੇ ਕਿਸੇ ਹੋਰ ਨਾਲ ਕਿਵੇਂ ਵਿਆਹ ਕਰ ਸਕਦਾ ਹੈ? ਪਰ ਸਰੋਜ ਨੇ ਕਿਸੇ ਨਾਲ ਵੀ ਵਿਆਹ ਨਹੀਂ ਕੀਤਾ ਪੁੱਤ। ਉਹ ਤੇ ਤੇਰੀ ਉਡੀਕ ਵਿੱਚ ਸੀ। ਉਹ ਤੇ ਤੈਨੂੰ ਫੋਨ ਵੀ ਲਗਾਉਂਦਾ ਸੀ ਕਿ ਤੂੰ ਫੋਨ ਤੇ ਗੱਲ ਕਰ ਲਵੇਂ, ਪਰ ਕਾਲਜ ਵਿੱਚ ਫੋਨ ਅਲਾਉਡ ਨਹੀਂ ਸੀ। ਪਰ ਮੈਨੂੰ ਅੰਕਿਤਾ ਨੇ ਸਾਰਾ ਸੱਚ ਦੱਸ ਦਿੱਤਾ ਹੈ ਕਿ ਸਰੋਜ ਨੇ ਅੰਕਿਤਾ ਨਾਲ ਵਿਆਹ ਕੀਤਾ ਹੈ। ਹਾਂ, ਇਹ ਸੱਚ ਹੈ, ਪਰ ਸਰੋਜ ਨੇ ਅੰਕਿਤਾ ਨੂੰ ਬਚਾਉਣ ਲਈ ਇਹ ਸਭ ਕੀਤਾ ਸੀ। ਦਰਅਸਲ ਅੰਕਿਤਾ ਇੱਕ ਮਿਡਲ ਕਲਾਸ ਦੀ ਕੁੜੀ ਹੈ। ਉਹ ਸਰੋਜ ਨੂੰ ਪਿਆਰ ਕਰਦੀ ਸੀ, ਪਰ ਇੱਕ ਦਿਨ ਸਰੋਜ ਨੂੰ ਪਤਾ ਚੱਲਿਆ ਕਿ ਅੰਕਿਤਾ ਸਰੋਜ ਨਾਲ ਨਹੀਂ ਬਲਕਿ ਪੈਸਿਆਂ ਨਾਲ ਪਿਆਰ ਕਰਦੀ ਹੈ, ਤਾਂ ਅਸੀਂ ਸਰੋਜ ਦਾ ਵਿਆਹ ਤੇਰੇ ਨਾਲ ਕਰ ਦਿੱਤਾ। ਅੰਕਿਤਾ ਜਿਸ ਮੁੰਡੇ ਨਾਲ ਪਿਆਰ ਕਰਦੀ ਸੀ, ਉਹ ਮੁੰਡਾ ਸ਼ਰਾਬੀ ਸੀ। ਸਾਰਾ ਦਿਨ ਨਸ਼ੇ ਵਿੱਚ ਰਹਿੰਦਾ ਸੀ। ਅੰਕਿਤਾ ਜਦ ਪ੍ਰੈਗਨੈਂਟ ਹੋ ਗਈ ਤਾਂ ਉਸ ਨੇ ਅੰਕਿਤਾ ਨੂੰ ਛੱਡ ਦਿੱਤਾ।
ਅੰਕਿਤਾ ਸਰੋਜ ਤੋਂ ਮਦਦ ਮੰਗਣ ਲੱਗੀ ਤੇ ਸਰੋਜ ਨੇ ਉਸਦਾ ਸਾਥ ਦਿੱਤਾ। ਸਰੋਜ ਨੇ ਅੰਕਿਤਾ ਦੇ ਬੱਚੇ ਨੂੰ ਆਪਣਾ ਨਾਮ ਦਿੱਤਾ। ਪਰ ਬਹੁਤ ਜਲਦ ਹੀ ਅੰਕਿਤਾ ਵਿਆਹ ਕਰ ਲਏਗੀ, ਛਿੰਦੋ ਨੇ ਕਿਹਾ। ਪਰ ਅੰਕਿਤਾ ਨੇ ਕਿਹਾ ਕਿ ਸਰੋਜ ਉਸ ਨਾਲ ਪਿਆਰ ਕਰਦਾ ਹੈ, ਫਿਰ ਮੈਂ ਕੀ ਕਰਾਂਗੀ ਇੱਥੇ ਰਹਿ ਕੇ? ਵੈਸੇ ਵੀ ਅੰਕਿਤਾ ਤੇ ਸਰੋਜ ਕਾਫੀ ਸਮੇਂ ਤੋਂ ਰਿਲੇਸ਼ਨ ਵਿੱਚ ਸੀ। ਬਾਕੀ ਹੁਣ ਤੇ ਅੰਕਿਤਾ ਪ੍ਰੈਗਨੈਂਟ ਵੀ ਹੈ, ਕੀ ਫਰਕ ਪੈਂਦਾ ਹੈ ਕਿ ਕਿਹਦਾ ਬੱਚਾ ਹੈ? ਬੱਚੇ ਦੀ ਕੀ ਗਲਤੀ ਏ? ਉਹ ਤੇ ਅਜੇ ਇਸ ਦੁਨੀਆ ਵਿੱਚ ਆਇਆ ਹੀ ਨਹੀਂ, ਬੰਨੋ ਨੇ ਕਿਹਾ। ਬੰਨੋ, ਮੈਂ ਤੈਨੂੰ ਪਿਆਰ ਕਰਦਾ। ਅੰਕਿਤਾ ਨੇ ਕਦੇ ਵੀ ਮੇਰੇ ਨਾਲ ਪਿਆਰ ਨਹੀਂ ਕੀਤਾ। ਪਿਆਰ ਤਾਂ ਉਹ ਕਿਸੇ ਹੋਰ ਨੂੰ ਕਰਦੀ ਸੀ। ਮੇਰੇ ਨਾਲ ਸਿਰਫ ਉਹ ਪੈਸਿਆਂ ਲਈ ਹੀ ਪਿਆਰ ਕਰਦੀ ਸੀ। ਬੰਨੋ, ਮੈਂ ਤੈਨੂੰ ਪਿਆਰ ਕਰਦਾ। ਪਲੀਜ਼ ਬੰਨੋ, ਤੂੰ ਮੈਨੂੰ ਛੱਡ ਕੇ ਨਾ ਜਾ, ਸਰੋਜ ਨੇ ਬੰਨੋ ਨੂੰ ਕਿਹਾ। ਬੰਨੋ ਅੱਜ ਬਹੁਤ ਖੁਸ਼ ਸੀ। ਉਹ ਇਸ ਲਈ ਵਿਦੇਸ਼ ਤੋਂ ਵਾਪਸ ਆਈ ਸੀ ਕਿ ਉਸ ਨੂੰ ਉਸ ਦਾ ਪਿਆਰ ਮਿਲ ਗਿਆ ਹੈ। ਬੰਨੋ ਨੇ ਤੈਅ ਕਰ ਲਿਆ ਕਿ ਅੰਕਿਤਾ ਦੇ ਬੱਚੇ ਦਾ ਬਾਪ ਜੋ ਵੀ ਹੋਇਆ, ਛੱਡੇਗੀ ਨਹੀਂ। ਕੁਝ ਜਾਂਚ ਪੜਤਾਲ ਤੋਂ ਬਾਅਦ ਬੰਨੋ ਨੇ ਪਤਾ ਕੀਤਾ ਕਿ ਅੰਕਿਤਾ ਜਿਸ ਮੁੰਡੇ ਨਾਲ ਪਿਆਰ ਕਰਦੀ ਸੀ, ਉਹ ਉਸ ਦੇ ਸ਼ਹਿਰ ਵਿੱਚ ਰਹਿੰਦਾ ਸੀ। ਅਗਲੇ ਹੀ ਦਿਨ ਬੰਨੋ ਉਸ ਦੇ ਘਰ ਗਈ। ਅਸਲ ਵਿੱਚ ਉਸ ਮੁੰਡੇ ਦਾ ਨਾਮ ਸਾਹਿਲ ਸੀ। ਸਾਹਿਲ ਦੇ ਘਰ ਸਾਹਿਲ ਦੀ ਮਾਂ ਤ੍ਰਿਪਤੀ ਸੀ। ਬੰਨੋ ਨੂੰ ਦੇਖ ਕੇ ਸਾਹਿਲ ਨੂੰ ਪਛਾਣ ਲਿਆ, ਪਰ ਤ੍ਰਿਪਤੀ ਨੇ ਉਸ ਨੂੰ ਨਾ ਪਛਾਣਿਆ। ਫਿਰ ਵੀ ਤ੍ਰਿਪਤੀ ਨੇ ਉਸ ਨੂੰ ਬੈਠਣ ਲਈ ਕਿਹਾ। ਸਾਹਿਲ ਦਾ ਘਰ ਬਹੁਤ ਵੱਡਾ ਸੀ। ਘਰ ਦਾ ਕੰਮ ਕਰਨ ਲਈ ਨੌਕਰ ਰੱਖੇ ਹੋਏ ਸੀ। ਹਾਂਜੀ ਬੇਟਾ, ਤੁਸੀਂ ਕੌਣ ਹੋ? ਮੈਂ ਤੁਹਾਨੂੰ ਪਹਿਲੀ ਵਾਰ ਦੇਖਿਆ, ਤ੍ਰਿਪਤੀ ਨੇ ਬੰਨੋ ਨੂੰ ਕਿਹਾ। ਮਾਂ ਜੀ, ਮੇਰਾ ਨਾਮ ਬੰਨੋ ਹੈ ਤੇ ਮੈਂ ਸਾਹਿਲ ਬਾਰੇ ਗੱਲ ਕਰਨੀ ਹੈ। ਹਾਂ ਪੁੱਤ, ਬੋਲ, ਕੀ ਗੱਲ ਕਰਨੀ ਹੈ ਤੂੰ? ਰਮੇਸ਼, ਓ ਰਮੇਸ਼, ਮੇਰੀ ਧੀ ਆਈ ਏ, ਚਾਹ ਪਾਣੀ ਕਰ ਤੇ ਨਾਲ ਕੁਝ ਖਾਣ ਨੂੰ ਵੀ ਲੈ ਕੇ ਆਈਂ। ਮਾਂ ਜੀ, ਤੁਹਾਡੀ ਸੋਚ ਕਿੰਨੀ ਚੰਗੀ ਏ, ਪਰ ਸਾਹਿਲ, ਮਾਫ਼ ਕਰਨਾ, ਪਰ ਸਾਹਿਲ ਨੇ ਜੋ ਵੀ ਕੀਤਾ ਹੈ, ਬਹੁਤ ਗਲਤ ਕੀਤਾ ਹੈ। ਕੀ ਕੀਤਾ ਪੁੱਤ, ਮੈਨੂੰ ਦੱਸ। ਮੈਂ ਹੁਣੇ ਕੰਨ ਖਿੱਚਦੀ ਆਂ ਇਸ ਨਲਾਇਕ ਦਾ। ਆਂਟੀ ਜੀ, ਤੁਹਾਡਾ ਬੇਟਾ ਕਿਸੇ ਕੁੜੀ ਨਾਲ ਪਿਆਰ ਕਰਦਾ ਸੀ। ਨਾਲ ਜਿਉਣ ਮਰਨ ਦੇ ਵਾਅਦੇ ਵੀ ਕੀਤੇ ਸੀ। ਨਾਲ ਮਰਨਾ ਤਾਂ ਦੂਰ ਦੀ ਤੇ ਜਿਉਣਾ ਵੀ ਦੂਰ, ਪਰ ਉਹ ਕੁੜੀ ਪ੍ਰੈਗਨੈਂਟ ਹੋ ਗਈ ਤਾਂ ਇਸ ਮੁੰਡੇ ਨੇ ਉਸ ਨੂੰ ਛੱਡ ਦਿੱਤਾ। ਕੀ ਗੱਲ ਕਰ ਰਹੀ ਹੈ ਬੰਨੋ? ਸਾਹਿਲ, ਮੈਂ ਤੈਨੂੰ ਪੁੱਛ ਰਹੀ ਹਾਂ, ਕੌਣ ਹੈ ਉਹ ਕੁੜੀ? ਤ੍ਰਿਪਤੀ ਨੇ ਗੁੱਸੇ ਵਿੱਚ ਸਾਹਿਲ ਨੂੰ ਪੁੱਛਿਆ। ਮੰਮੀ, ਮੈਂ ਡਰ ਗਿਆ ਸੀ। ਮੈਨੂੰ ਲੱਗਿਆ ਕਿ ਤੁਹਾਨੂੰ ਉਹ ਕੁੜੀ ਪਸੰਦ ਨਹੀਂ ਆਏਗੀ। ਵੈਸੇ ਵੀ ਪਿਤਾ ਜੀ ਨਹੀਂ ਰਹੇ, ਮੈਂ ਤੁਹਾਨੂੰ ਦੁਖੀ ਵੀ ਨਹੀਂ ਦੇਖ ਸਕਦਾ ਸੀ।
ਮੂਰਖਾ, ਕਿੰਨੀ ਵੱਡੀ ਗਲਤੀ ਕੀਤੀ ਏ। ਜਾ ਤੂੰ ਮੇਰੀ ਨੂੰਹ ਰਾਣੀ ਨੂੰ ਘਰੇ ਲੈ ਕੇ ਆ। ਉਹ ਜਿਹੋ ਜਿਹੀ ਹੈ ਪਰ ਮੈਨੂੰ ਪਸੰਦ ਹੈ, ਤ੍ਰਿਪਤਾ ਨੇ ਆਪਣੇ ਬੇਟੇ ਨੂੰ ਕਿਹਾ। ਉਸੇ ਵਕਤ ਸਾਹਿਲ ਨੇ ਨਾ ਦੇਰ ਕਰਦੇ ਹੋਏ ਗੱਡੀ ਕੱਢੀ ਤੇ ਅੰਕਿਤਾ ਨੂੰ ਲੈਣ ਚਲਾ ਗਿਆ। ਸਾਹਿਲ ਦੇ ਪਿੱਛੇ ਬੰਨੋ ਤੇ ਤ੍ਰਿਪਤਾ ਵੀ ਪਹੁੰਚ ਗਈਆਂ। ਅੰਕਿਤਾ, ਅੰਕਿਤਾ, ਸਾਹਿਲ ਨੇ ਆਵਾਜ਼ ਲਗਾਈ। ਅੰਕਿਤਾ ਸਾਹਿਲ ਕੋਲ ਆਈ ਤੇ ਬੋਲੀ, ਹਾਂ, ਹੁਣ ਕੀ ਕੰਮ ਹੈ? ਹੁਣ ਹੋਰ ਕੀ ਕਰਨਾ ਹੈ? ਮੈਨੂੰ ਮਾਫ਼ ਕਰ ਦੇ ਅੰਕਿਤਾ, ਮੈਂ ਡਰ ਗਿਆ ਸੀ, ਪਰ ਸੱਚ ਇਹੀ ਹੈ ਕਿ ਮੈਂ ਤੈਨੂੰ ਬਹੁਤ ਪਿਆਰ ਕਰਦਾ। ਪਲੀਜ਼ ਮੇਰੇ ਨਾਲ ਚੱਲ, ਆਪਾਂ ਇੱਕ ਨਵੀਂ ਸ਼ੁਰੂਆਤ ਕਰਾਂਗੇ, ਸਾਹਿਲ ਨੇ ਕਿਹਾ। ਸੱਚ ਕਹਿ ਰਹੇ ਹੋ ਸਾਹਿਲ? ਤੁਸੀਂ ਮੇਰੇ ਨਾਲ ਵਿਆਹ ਕਰਾਓਗੇ? ਹਾਂ ਅੰਕਿਤਾ, ਮੈਂ ਤੇਰੇ ਨਾਲ ਵਿਆਹ ਕਰਾਂਗਾ। ਸਾਰੇ ਬਹੁਤ ਖੁਸ਼ ਸੀ। ਇਹ ਸਭ ਬੰਨੋ ਦੇ ਕਰਕੇ ਹੋਇਆ ਸੀ। ਅੰਕਿਤਾ ਨੇ ਬੰਨੋ ਤੋਂ ਮਾਫ਼ੀ ਮੰਗਦਿਆਂ ਕਿਹਾ, ਬੰਨੋ, ਮੈਨੂੰ ਮਾਫ਼ ਕਰ ਦੇ। ਮੈਂ ਤੇਰਾ ਘਰ ਤੋੜਨ ਚੱਲੀ ਸੀ, ਪਰ ਤੂੰ ਹੀ ਮੇਰਾ ਘਰ ਜੋੜਿਆ ਹੈ। ਮੈਂ ਸਰੋਜ ਨੂੰ ਵੀ ਇਹੀ ਕਹਿਣਾ ਚਾਹਾਂਗੀ ਕਿ ਉਹ ਕਿਸਮਤ ਵਾਲਾ ਏ ਜੋ ਬੰਨੋ ਪਤਨੀ ਦੇ ਰੂਪ ਵਿੱਚ ਉਸ ਨੂੰ ਮਿਲੀ ਹੈ। ਮੈਨੂੰ ਮਾਫ਼ ਕਰ ਦਿਓ। ਕੋਈ ਗੱਲ ਨਹੀਂ ਅੰਕਿਤਾ, ਮੈਨੂੰ ਬਿਲਕੁਲ ਵੀ ਬੁਰਾ ਨਹੀਂ ਲੱਗਿਆ। ਵੈਸੇ ਵੀ ਗਲਤੀ ਤੇ ਇਨਸਾਨ ਤੋਂ ਹੀ ਹੁੰਦੀ ਹੈ ਨਾ। ਤੂੰ ਮੇਰੀ ਭੈਣ ਵਾਂਗ ਏਂ, ਆਪਣਾ ਤੇ ਬੱਚੇ ਦਾ ਖਿਆਲ ਰੱਖੀਂ, ਬੰਨੋ ਨੇ ਕਿਹਾ। ਅੰਕਿਤਾ ਸਾਹਿਲ ਦੇ ਨਾਲ ਚਲੀ ਗਈ। ਸਭ ਕੁਝ ਠੀਕ ਹੋ ਗਿਆ। ਬੰਨੋ ਬਹੁਤ ਖੁਸ਼ ਸੀ। ਛਿੰਦੋ ਨੇ ਬੰਨੇ ਬੰਨੋ ਨੂੰ ਗਲੇ ਨਾਲ ਲਗਾਇਆ ਤੇ ਸਰੋਜ ਵੀ ਬਹੁਤ ਖੁਸ਼ ਸੀ। ਬੰਨੋ ਨੇ ਆਪਣੇ ਘਰ ਦੇ ਨਾਲ-ਨਾਲ ਇੱਕ ਹੋਰ ਘਰ ਬਚਾ ਲਿਆ। ਉਸ ਨੇ ਸਮਝਦਾਰੀ ਤੋਂ ਕੰਮ ਲਿਆ ਤਾਂ ਅੱਜ ਉਸ ਦਾ ਪਰਿਵਾਰ ਟੁੱਟਦਾ ਟੁੱਟਦਾ ਬਚ ਗਿਆ। ਰਿਸ਼ਤੇ ਟੁੱਟਦੇ ਵਕਤ ਨਹੀਂ ਲੱਗਦਾ, ਪਰ ਹਾਂ, ਜੋੜਨਾ ਬਹੁਤ ਮੁਸ਼ਕਲ ਹੈ। ਤੁਹਾਡੇ ਸਾਹਮਣੇ ਕਈ ਰੁਕਾਵਟ ਆਉਣਗੇ, ਪਰ ਸਾਹਮਣਾ ਤੁਹਾਨੂੰ ਖੁਦ ਨੂੰ ਹੀ ਕਰਨਾ ਪਵੇਗਾ। ਇਹ ਕਹਾਣੀ ਇੱਥੇ ਹੀ ਸਮਾਪਤ ਹੁੰਦੀ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਪਲੀਜ਼ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਸੁਣਨ ਲਈ ਧੰਨਵਾਦ ਜੀ।